ਦਰਦਨਾਕ ਹਾਦਸੇ ਦੀਆਂ ਇਹ ਤਸਵੀਰਾਂ ਮੋਗਾ ਦੀਆਂ ਨੇ। ਮੋਗਾ ਦੇ ਵਿਧਾਨ ਸਭਾ ਹਲਕਾ ਬਾਘਾ ਪੁਰਾਣਾ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਬਾਘਾ ਪੁਰਾਣਾ ਦੇ ਮੁੱਦਕੀ ਰੋਡ ਤੇ ਭਿਆਨਕ ਕਾਰ ਦੀ ਟੱਕਰ ਹੋਈ ਹੈ ਮੋਟਰਸਾਈਕਲ ਦੇ ਨਾਲ। ਮਾਰੂਤੀ ਬਰੇਜ਼ਾ ਕਾਰ ਦੀ ਮੋਟਰਸਾਈਕਲ ਦੇ ਨਾਲ ਇਹ ਟੱਕਰ ਹੋਈ ਹੈ, ਜਿਸ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ ਹੈ। ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਪਰਿਵਾਰ ਦੇ ਦੋ ਜੀਆਂ ਦੀ ਮੌਤ ਹੋ ਗਈ ਹੈ ਤੇ ਨਾਲ ਦੋ ਬੱਚਿਆਂ ਦੀ ਵੀ ਮੌਤ ਹੋਈ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਕਾਰ ਦੇ ਵਿੱਚ ਬੀਅਰ ਦੀਆਂ ਬੋਤਲਾਂ ਦੇਖਣ ਨੂੰ ਮਿਲੀਆਂ ਨੇ। ਮੌਕੇ ਤੇ ਪਹੁੰਚੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੇ ਕਹਿਣ ਅਨੁਸਾਰ ਮੋਟਰਸਾਈਕਲ ਨੂੰ ਕਾਰ ਨੇ ਪਿੱਛੋਂ ਟੱਕਰ ਮਾਰੀ ਹੈ। ਮੋਟਰਸਾਈਕਲ ਅਤੇ ਕਾਰ ਦੋਨੋਂ ਬਾਘਾ ਪੁਰਾਣਾ ਤੋਂ ਮੁੱਦਕੀ ਵੱਲ ਆ ਰਹੇ ਸੀ। ਮੋਟਰਸਾਈਕਲ ਸਵਾਰ ਪਿੰਡ ਜੈਮਲਵਾਲਾ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਮ੍ਰਿਤਕਾਂ ਦੀ ਪਹਿਚਾਣ ਪਰਮਜੀਤ ਸਿੰਘ, ਉਸ ਦੀ ਪਤਨੀ ਅਤੇ ਦੋ ਬੱਚਿਆਂ ਦੇ ਵਜੋਂ ਹੋਈ ਹੈ।
ਐਕਸੀਡੈਂਟ ਹੋਇਆ ਜੀ, ਇਹ ਦੋਨੇ ਜਿਹੜੇ ਵਹੀਕਲ ਸੀਗੇ ਬਾਘੇ ਪਿੰਡ ਤੋਂ ਆ ਰਹੇ ਸੀ, ਮੋਟਰਸਾਈਕਲ ਅੱਗੇ ਆ ਰਹੇ ਸੀ, ਜਿਹੜੀ ਗੱਡੀ ਵਾਲੇ ਸੀ ਉਹ ਪਿੱਛੇ ਆ ਰਹੇ ਸੀ।
ਹੂੰ
ਇਹ ਮੁੰਡਾ ਜੈਮਲ ਵਾਲੇ ਤੋਂ ਸੀਗਾ ਪਰਮਜੀਤ ਸਿੰਘ, ਉਹਦੇ ਨਾਲ ਵਾਈਫ ਸੀ ਕੁਲਦੀਪ ਕੌਰ, ਨਾਲ ਬੱਚੇ ਸੀਗੇ।
ਅੱਛਾ ਜੀ।
ਤੇ ਉਹ ਮਤਲਬ ਕਿ ਜਾ ਰਹੇ ਸੀ ਉਹਦੇ ਨਾਲ ਕਿ ਇੱਧਰੋਂ ਇਹਨੇ ਕਿਤੇ ਪਿੱਛੋਂ ਗੱਡੀ ਤੇਜ਼ ਸੀਗੀ ਥੋੜ੍ਹੀ ਤੇ ਉਹ ਕੰਟਰੋਲ ਨਹੀਂ ਹੋਈ ਗੱਡੀ ਤੇ ਉਹ ਉਹਦੇ ਉੱਪਰ ਹੀ ਚੜ੍ਹਾਤਾ।
ਇਹ ਵੀ ਇਹ ਵੀ ਕਹਿੰਦੇ ਸ਼ਰਾਬ ਪੀਤੀ ਹੋਈ ਸੀ ਬੰਦੇ ਦੀ।
ਇਹ ਦਾਰੂ ਹੁਣ ਮੈਂ ਤਾਂ ਇੱਥੇ ਮੌਕੇ ਤੇ ਮੌਕੇ ਤੇ ਖੜ੍ਹਾ, ਹੁਣ ਮੈਂ ਉਹਦਾ ਉਹਦੇ ਮੁਲਾਜ਼ਾ ਕਰਾਊਂਗਾ ਤਾਂ ਪਤਾ ਲੱਗੂਗਾ ਵੀ ਦਾਰੂ ਪੀਤੀ, ਪਰ ਮੈਂ ਹੁਣ ਮੈਂ ਮੁਲਾਜ਼ਾ ਨਹੀਂ ਕਰਾਇਆ, ਮੈਂ ਕਲੀਅਰ ਨਹੀਂ ਕਹਿ ਸਕਦਾ, ਪਰ ਮੈਨੂੰ ਆਸੇ ਪਾਸੇ ਤੋਂ ਪਤਾ ਲੱਗਾ ਵੀ ਉਹ ਲੋਕ ਲੋਕ ਕਹਿ ਰਹੇ ਆ ਵੀ ਇਹਦੀ ਦਾਰੂ ਪੀਤੀ ਸੀਗੀ।
ਆਵੇ ਪੇਟੀ ਪਈ ਜੀ ਦਾਰੂ ਦੀ ਤਾਂ।
ਤੇ ਗੱਡੀ ਦੇ ਵਿੱਚੋਂ ਵੀ ਸ਼ਰਾਬ ਮਿਲੀ ਹੈ?
ਹਾਂਜੀ।
ਨਹੀਂ ਗ- ਮੈਂ ਮੈਂ ਬਾਅਦ ਚ ਆਇਆ, ਵੀ ਸ਼ਾਇਦ ਮਿਲੀ ਹੋਵੇ, ਪਰ ਮੈਂ ਬਾਅਦ ਦੇ ਵਿੱਚ ਆਇਆ, ਮੈਂ ਤਾਂ ਇੱਧਰ ਹੀ ਉਲਝ ਗਿਆ ਡੈੱਡ ਬਾਡੀਆਂ ਨੂੰ ਵੇਖਣ ਤੇ, ਮੈਂ ਕੋਈ ਵੀਡੀਓਗ੍ਰਾਫੀ ਸਾਰਾ ਕੁਝ ਕਰਨ।
ਅੱਛਾ, ਤੁਸੀਂ ਗੱਡੀ ਨਹੀਂ ਚੈੱਕ ਕੀਤੀ ਅਜੇ?
ਨਹੀਂ, ਗੱਡੀ ਮੈਂ ਫੋਟੋ ਵਗੈਰਾ ਖਿੱਚ ਲਈ ਆ, ਉਹ ਗੱਡੀ ਇਹਦਾ- ਗੱਡੀ ਦੇ ਵਿੱਚ ਸ਼ਾਇਦ ਹੈ ਨਹੀਂ ਸੀਗੀ, ਗੱਡੀ ਦੇ ਪਾਸੇ ਭਾਵੇਂ ਕੱਢ ਕੇ ਰੱਖ ਲਈ ਵੇ।
ਨਹੀਂ ਜੀ, ਬੋਤਲਾਂ ਟੁੱਟਣ ਗੱਡੀ ਦੇ ਵਿੱਚ ਹੀ ਪੇਟੀ ਪਈ ਆ।
ਅੱਛਾ,
ਹਾਂਜੀ, ਮਗਰਲੀ ਸਾਈਡ।
ਤੇ ਜਿਹੜਾ ਇਹ ਅ, ਗੱਡੀ ਵਾਲਾ ਇਹ ਕਿੱਥੋਂ ਦਾ ਬੰਦਾ ਰਹਿਣ ਵਾਲਾ?
ਇਹ ਇਹਦਾ ਮੈਨੂੰ ਨਾਂ ਨਹੀਂ ਪਤਾ ਗਾ, ਇਹ ਹੈਗਾ ਨੱਥੂ ਵਾਲੇ ਗਰਬੀ ਦਾ।
ਹਾਂ, ਕੈਮਰਾ ਦੇ ਸੀਗੀ।
ਠੀਕ ਹੈ। ਕੀ ਨਾਂ ਸੀ ਇਹਨਾਂ ਦਾ?
ਇੱਕ ਤਾਂ ਮੁੰਡੇ ਦਾ ਨਾਂ ਧਰਮਪ੍ਰੀਤ ਸੀਗਾ, ਵਹੁਟੀ ਦਾ ਨਾਂ ਸੀਗਾ ਕੁਲਦੀਪ ਕੌਰ ਤੇ ਦੋ ਬੱਚੇ ਸੀ, ਇੱਕ ਢਾਈਆਂ ਸਾਲਾਂ ਦਾ ਜੀ ਤੇ ਇੱਕ ਸਵਾ ਮਹੀਨੇ ਦਾ ਸੀਗਾ ਜੀ। ਤੇ ਜਿਹਨੇ ਗੱਡੀ ਮਾਰੀ ਆ ਉਹ ਨੱਥੂਵਾਲ ਦਾ ਜੀ।
ਤੇ
ਦਾਰੂ ਪੀਤੀ ਸੀਗੀ, ਗੱਡੀ 'ਚ ਵੀ ਦਾਰੂ ਪਈ ਆ ਉਹਦੀ। ਡੱਕਿਆ ਦਰ ਨਾਲ ਪੈਰ ਨਹੀਂ ਲੱਗਦੇ ਸੀ ਉਹਦੇ। ਉਹ ਲਿਆਂਦਾ ਪੰਜਾਹ ਕਿੱਲੋ ਤੋਂ ਫੜ ਕੇ ਉਹਨੂੰ ਘੱਟੋ ਘੱਟ।
ਐਕਸੀਡੈਂਟ ਕਿੰਨਾ ਕੁ ਟਾਈਮ ਪਹਿਲਾਂ?
ਆ ਸਵਾ ਇੱਕ ਵਜੇ ਹੋਇਆ ਜੀ।
ਸਵਾ ਇੱਕ ਵਜੇ। ਤੇ ਹੁਣ ਕਿੰਨੇ ਬੰਦਿਆਂ ਦੀ ਮੌਤ ਹੋਈ?
ਚਾਰਾਂ ਜਣ ਦੀ ਮੌਤ ਹੋ ਗਈ ਜੀ। ਦੀਵਾ ਹੀ ਗੁੱਲ ਹੋ ਗਿਆ ਜੀ ਘਰ ਦਾ। ਕੱਲਾ ਹੀ ਸੀ ਮਾਂ ਪਿਓ ਦਾ ਇਹ ਮੁੰਡਾ।
ਤੇ ਜਿਹੜਾ ਗੱਡੀ ਵਾਲਾ ਸੀ ਉਹਦਾ ਕੀ ਬਣਿਆ?
ਉਹ ਉੱਥੇ ਦਾਖਲ ਹੈ ਜੀ, ਉਹ ਵੀ ਮੁਲਾਜ਼ਮ ਲੈ ਗਏ, ਉਹ ਵੀ ਦਾਖਲ ਹੀ ਉੱਥੇ ਬਾਗੇ ਬਣਾ ਸਿਵਲ ਹਸਪਤਾਲ 'ਚ।